ਸੱਜਰੇ ਸੱਜਰੇ ਜਿਗਰੀ ਸਿਆਸੀ ਦੁਸ਼ਮਣਾਂ ਤੋਂ ਯਾਰ ਬਣੇ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਇੱਕ ਦੂਜੇ ਦੀ ਪਿੱਠ 'ਚ ਹੀ ਛੁਰਾ ਮਾਰਨ ਦਾ ਕੰਮ ਕਰ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਸ਼ੀਤਲ ਅੰਗੁਰਾਲ ਨੂੰ ਹਰਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦਿਨਾਂ ਦੇ ਵਿੱਚ ਜਲੰਧਰ ਪੱਛਮੀ ਦੀ ਜਿਮਨੀ ਚੋਣ ਲਈ ਚੋਣ ਪ੍ਰਚਾਰ 'ਚ ਨੇ। ਉਹਨਾਂ ਨੇ ਉੱਥੇ ਇੱਕ ਵੱਡੀ ਗੱਲ ਕਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਜਦੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਅਸੀਂ ਆਮ ਆਦਮੀ ਪਾਰਟੀ 'ਚ ਪੱਟ ਕੇ ਲਿਆਏ ਸੀ, ਤਿਤਲੀ ਬਣਾਇਆ ਸੀ, ਉਦੋਂ ਸ਼ੀਤਲ ਅੰਗੁਰਾਲ ਨੇ ਇੱਕ ਵਿਰੋਧ ਕਰਦਿਆਂ ਕਿਹਾ ਸੀ ਕਿ ਮੈਂ ਜ਼ਹਿਰ ਦੀ ਗੋਲੀ ਖਾ ਲੂੰਗਾ, ਪਰ ਖਾਧੀ ਨਹੀਂ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਕੱਠੇ ਇੱਕ ਦੂਜੇ ਦੇ ਮੋਟਰਸਾਈਕਲ ਤੇ ਚੜ੍ਹੀ ਫਿਰਦੇ ਆ, ਪਰ ਉਹ ਕਹਿੰਦੇ ਕਿ ਸੁਸ਼ੀਲ ਕੁਮਾਰ ਰਿੰਕੂ ਸ਼ੀਤਲ ਅੰਗੁਰਾਲ ਨੂੰ ਹਰਾਉਣ ਦੇ ਲਈ ਤਿਆਰੀ ਖਿੱਚ ਚੁੱਕਿਆ ਹੈ। ਸ਼ੀਤਲ ਅੰਗੁਰਾਲ ਨੂੰ ਸੁਸ਼ੀਲ ਕੁਮਾਰ ਰਿੰਕੂ ਹਰਾਵੇਗਾ।
ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਦਾ, ਹੁਣ ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ, ਮੈਂ ਇਹਨੂੰ ਮਰਵਾਊਂ। ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ, ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਸੂਲੀ ਤੇ ਟੰਗਿਆ ਤੁਸੀਂ। ਕਿਹੜੀ ਗੱਲ ਹੈ ਯਾਰ, ਇਹ ਸਹੀ ਹੈ ਨਾ? ਮੈਂ ਭਾਸ਼ਣ ਦੇਣ ਨਹੀਂ ਆਇਆ, ਮੈਂ ਗੱਲ ਕਰ ਪੁੱਛਣ ਆਇਆ ਤੁਹਾਨੂੰ ਯਾਰ। ਯਾਰ ਇੱਕ ਬੰਦਾ ਐਮਐਲਏ ਬਣ ਗਿਆ, ਸੱਤਾਧਾਰੀ ਪਾਰਟੀ ਚੋਂ ਬਣ ਗਿਆ, ਜਾਂ ਤਾਂ ਮੈਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ, ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇੱਧਰੋਂ ਐਮਐਲਏ ਬਣਾਓ। ਕੀ ਗੱਲ ਬਈ, ਪਹਿਲਾਂ ਹੈ ਨਹੀਂ ਸੀ? ਤਨਖਾਹ ਵੱਧ ਜੂਗੀ, ਪੈਨਸ਼ਨ ਵੱਧ ਜੂਗੀ। ਹਾਂ, ਤੈਨੂੰ ਆਏਂ ਹੈ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜੂਗਾ ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜੂ। ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜਾਏਗਾ ਤਾਂ ਵੀ ਨਹੀਂ ਮਿਲਣਾ ਫਿਰ।
ਤਾਂ ਤੁਸੀਂ ਆਪਣੇ ਕੰਨਾਂ ਨਾਲ ਸੁਣ ਲਿਆ, ਮੈਨੂੰ ਹੁਣ ਕੁਝ ਕਹਿਣ ਦੀ ਲੋੜ ਨਹੀਂ। ਪਰ ਗੱਲ ਇਹ ਹੈ ਕਿ ਮੁੱਖ ਮੰਤਰੀ ਕੋਲ ਇਹ ਜਾਣਕਾਰੀਆਂ ਕਿੱਥੋਂ ਆ ਰਹੀਆਂ ਨੇ? ਮੁੱਖ ਮੰਤਰੀ ਨੇ ਆਪਣੇ ਤੇ ਆਪਣੇ ਪਰਿਵਾਰ ਤੇ ਲੱਗੇ ਇਲਜ਼ਾਮਾਂ ਦੇ ਬਾਰੇ ਤਾਂ ਬੜਾ ਖਿੱਚ ਕੇ ਗੱਲ ਕੀਤੀ ਹੈ, ਕਰਨੀ ਵੀ ਚਾਹੀਦੀ ਹੈ, ਪਰ ਇਹ ਕੋਈ ਸਫਾਈ ਦੇਣ ਵਾਲੀ ਗੱਲ ਨਹੀਂ ਵੀ ਅੱਜ ਦਾ ਇਹ ਗਲਤ ਇਲਜ਼ਾਮ ਨੇ, ਝੂਠੇ ਨੇ। ਮੁੱਖ ਮੰਤਰੀ ਕਹਿੰਦੇ ਤੂੰ ਲਾਈ ਚੱਲ, ਤੂੰ ਜਿਹੜੇ ਇਲਜ਼ਾਮ ਲਾਉਣੇ ਨੇ ਸ਼ੀਤਲ ਅੰਗੁਰਾਲ ਨੂੰ, ਕਹਿੰਦੇ ਤੂੰ ਲਾਈ ਚੱਲ, ਮੈਨੂੰ ਇਹਨਾਂ ਦੀ ਪਰਵਾਹ ਨਹੀਂ। ਇਹਦਾ ਮਤਲਬ ਕੁਛ ਨਾ ਕੁਛ ਤਾਂ ਦਾਲ 'ਚ ਕਾਲਾ ਹੈ। ਰਹੀ ਗੱਲ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਦੀ ਯਾਰੀ ਤੇ ਦੁਸ਼ਮਣੀ ਦੀ, ਪੁਰਾਣੇ ਵਿਰੋਧੀ ਨੇ ਇੱਕ ਦੂਜੇ ਦੇ। ਕਿਹਾ ਜਾਂਦਾ ਹੈ ਕਿ ਜਿਹੜਾ ਵੀ ਉੱਥੇ ਕਾਨੂੰਨੀ ਗੈਰ ਕਾਨੂੰਨੀ ਧੰਦੇ ਚੱਲਦੇ ਆ, ਉਹਨਾਂ ਦੋਨਾਂ ਦੇ ਨੂੰ ਲੈ ਕੇ ਇਹਨਾਂ ਦੀ ਲੜਾਈ ਹਮੇਸ਼ਾ ਰਹੀ ਹੈ। ਦੋਵੇਂ ਸਿਆਸੀ ਤੌਰ ਤੇ ਇੱਕ ਦੂਜੇ ਦੇ ਖਿਲਾਫ ਭੁਗਤਦੇ ਰਹੇ ਆ। ਜਦੋਂ ਸ਼ੀਤਲ ਕੁਮਾਰ, ਮਾਫ ਕਰਨਾ, ਜਦੋਂ ਸ਼ੀਤਲ ਅੰਗੁਰਾਲ ਭਾਜਪਾ 'ਚ ਸੀ ਉਦੋਂ ਵੀ ਇਹਨਾਂ ਦੀ ਤਣਾ ਤਣੀ ਰਹਿੰਦੀ ਰਹੀ। ਜਦੋਂ ਉਹ ਆਮ ਆਦਮੀ ਪਾਰਟੀ 'ਚ ਆਏ ਤੇ ਸੁਸ਼ੀਲ ਕੁਮਾਰ ਰਿੰਕੂ ਉਸ ਸਮੇਂ ਵਿਧਾਇਕ ਸੀ, ਫਿਰ ਉਹਨਾਂ ਨੇ ਚੋਣ ਲੜੀ, ਉਹ ਹਾਰ ਗਏ, ਉਦੋਂ ਵੀ ਇਹਨਾਂ ਦੀ ਬਹੁਤ ਤਣਾ ਤਣੀ ਰਹੀ। ਗੱਲ ਇਹਨਾਂ ਦੀ ਉਸ ਸਮੇਂ ਨੇੜੇ ਲੱਗੀ ਜਦੋਂ ਜਲੰਧਰ ਦੀ ਲੋਕ ਸਭਾ ਦੀ ਉਪ ਚੋਣ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ 'ਚ ਆਏ। ਦੋਵੇਂ ਇੱਕ ਸਟੇਜ ਤੇ ਵਿਖਾਈ ਦਿੰਦੇ ਸੀ। ਉਸ ਤੋਂ ਬਾਅਦ ਸਮਾਂ ਬਦਲਿਆ, 2024 ਦੀਆਂ ਲੋਕ ਸਭਾ ਚੋਣਾਂ ਵੇਲੇ ਆ ਕੇ ਦੋਵੇਂ ਜਾਣੇ ਇਕੱਠੇ ਹੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ। ਫਿਰ ਕਿਹਾ ਗਿਆ ਕਿ ਇਹਨਾਂ ਦੀਆਂ ਨਜ਼ਦੀਕੀਆਂ ਨੇ, ਸੁਸ਼ੀਲ ਕੁਮਾਰ ਰਿੰਕੂ ਨੇ ਵੀ ਬਹੁਤ ਵਾਰ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਮੇਰਾ ਭਰਾ ਫਲਾਣਾ। ਦੇਖੋ, ਅੱਜ ਉਹ ਦੋਵੇਂ ਇਕੱਠੇ ਨੇ, ਇਹ ਮੰਜਰੇ ਆਮ ਤੇ ਦਿਖਦਾ। ਅੰਦਰ ਖਾਤੇ ਕੀ ਚੱਲ ਰਿਹਾ ਇਹਦੇ ਬਾਰੇ ਹੁਣ ਜਾਣਕਾਰੀ ਜਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੈ ਜਾਂ ਫਿਰ ਉਹਨਾਂ ਦੀ ਇੰਟੈਲੀਜੈਂਸ ਨੂੰ ਹੈ, ਇਹ ਉਹ ਦੱਸ ਸਕਦੇ ਆ ਜਾਂ ਫਿਰ ਦੋਵੇਂ ਸ਼ੀਤਲ ਤੇ ਰਿੰਕੂ ਦੱਸ ਸਕਦੇ ਆ। ਪਰ ਕੁੱਲ ਮਿਲਾ ਕੇ ਭਵਿੱਖ ਦੇ ਵਿੱਚ ਕੀ ਹੁੰਦਾ ਇਹ ਅਲੱਗਾ ਗੱਲ ਹੈ, ਪਰ ਜਿਹੜਾ ਭੂਤਕਾਲ ਦੇ ਵਿੱਚ, ਪਾਸਟ ਦੇ ਵਿੱਚ ਦੋਵਾਂ ਦੀ ਆਪਸ ਦੇ ਵਿੱਚ ਜਿਹੜੀ ਹੈ 751 ਹਮੇਸ਼ਾ ਬਣੀ ਰਹੀ ਹੈ।